ਸਤਿ ਸ਼੍ਰੀ ਅਕਾਲ, Dr Charan Kamal Singh, OLD Ayurveda, Dhuri, Punjab ਤੋਂ। ਸੋ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਤੁਹਾਡੇ ਨਾਲ ਨੁਸਖੇ ਸ਼ੇਅਰ ਕਰਦੇ ਹਾਂ, ਜੋ ਸਾਡੇ ਅਜਮਾਇਸ਼ੀ, ਖਾਨਦਾਨੀ, ਜਾਂਚੇ ਪਰਖੇ ਨੁਸਖੇ ਹੁੰਦੇ ਨੇ। ਸੋ ਜਿਨ੍ਹਾਂ ਦਾ ਤੁਹਾਨੂੰ ਲਾਭ ਹੋ ਸਕੇ, ਮੈਂ ਐਸੇ ਨੁਸਖੇ ਹੀ ਤੁਹਾਡੇ ਨਾਲ ਹਮੇਸ਼ਾ ਸ਼ੇਅਰ ਕਰਦਾ। ਬਾਕੀ ਸਭ ਦਾ ਧੰਨਵਾਦ ਕਰਦਾ, ਤੁਸੀਂ ਮੈਨੂੰ ਐਪਰੀਸ਼ੀਏਟ ਕਰਦੇ ਹੋ, ਮੇਰੀ ਵੀਡੀਓ ਦੇਖ ਕੇ ਆਪਣਾ ਇਲਾਜ ਕਰਦੇ ਹੋ ਤੇ ਠੀਕ ਹੁੰਦੇ ਹੋ, ਮੈਨੂੰ ਦੱਸਦੇ ਹੋ ਵੀ ਅਸੀਂ ਠੀਕ ਹੋ ਗਏ ਆਹ ਰੋਗ ਤੋਂ, ਵੀਡੀਓ ਦੇਖ ਕੇ ਅਸੀਂ ਦਵਾਈ ਖਾਧੀ, ਤੁਸੀਂ ਦੱਸਦੇ ਹੋ। ਬਾਕੀ ਸਭ ਦਾ ਧੰਨਵਾਦ ਕਰਦਾ, ਮੈਨੂੰ ਬਲੈਸਿੰਗ ਦਿੰਦੇ ਹੋ, ਸ਼ੁਭਕਾਮਨਾਵਾਂ ਦਿੰਦੇ ਹੋ ਔਰ ਐਪਰੀਸ਼ੀਏਟ ਕਰਦੇ ਹੋ। ਸੋ ਅੱਜ ਦੀ ਵੀਡੀਓ ਔਰਤਾਂ ਲਈ ਹੈ, ਔਰਤਾਂ ਜਾਂ ਲੜਕੀਆਂ ਲਈ ਕਹਿ ਲਓ, ਔਰਤਾਂ ਲਈ, ਲੇਡੀਜ਼ ਲਈ, ਚਾਹੇ ਵੱਡੀ ਉਮਰ ਹੈ ਚਾਹੇ ਛੋਟੀ ਉਮਰ ਹੈ। ਜ਼ਿਆਦਾਤਰ ਵੱਡੀ ਉਮਰ ਦੇ ਵਿੱਚ ਇਹ ਸਮੱਸਿਆ ਜ਼ਿਆਦਾਤਰ ਆਉਂਦੀ ਹੈ। ਵੱਡੀ ਉਮਰ ਦੇ ਵਿੱਚ ਜ਼ਿਆਦਾਤਰ ਇਹ ਸਮੱਸਿਆ ਆਉਂਦੀ ਹੈ, ਜਿੱਦਾਂ ਆਮ ਪੰਜਾਬੀ ਭਾਸ਼ਾ ਦੇ ਵਿੱਚ ਕਹਿ ਦਿੰਦੇ ਆ ਵੀ ਭਾਰ ਪੈਣ ਲੱਗ ਗਿਆ, ਭਾਰ ਪੈਣ ਲੱਗ ਗਿਆ। ਭਾਰ ਪੈਣਾ ਕੀ ਹੁੰਦਾ? ਜਦੋਂ ਪੈਰਾਂ ਭਾਰ ਬੈਠਦੇ ਆ ਜਾਂ ਲੇਡੀਜ਼ ਕੋਈ ਵੀ ਔਰਤ ਪੈਰਾਂ ਭਾਰ ਬੈਠਦੀ ਹੈ, ਉਹ ਜੋ ਬੱਚੇਦਾਨੀ ਹੁੰਦੀ ਹੈ ਜਿੱਦਾਂ, ਉਹਦਾ ਭਾਰ ਥੋੜ੍ਹਾ ਜਿਹਾ ਬਾਹਰ ਨੂੰ ਆਉਣ ਲੱਗ ਜਾਂਦਾ, ਵੀ ਉਹਦਾ ਭਾਰ ਪੈਣ ਲੱਗ ਜਾਂਦਾ ਬੱਚੇਦਾਨੀ ਦਾ, ਜੋ ਬੱਚੇਦਾਨੀ ਬਾਹਰ ਨੂੰ ਆਉਣ ਨੂੰ ਮਹਿਸੂਸ ਹੁੰਦਾ ਵੀ ਬਾਹਰ ਨੂੰ ਆ ਰਹੀ ਹੈ। ਜੋ ਜਿੱਦਾਂ ਕਹਿ ਲਈਏ ਆਪਾਂ ਜਾਂ ਇੰਗਲਿਸ਼ ਦੇ ਵਿੱਚ ਆਮ ਡਾਕਟਰੀ ਭਾਸ਼ਾ ਦੇ ਵਿੱਚ ਇਹਨੂੰ ਕਹਿੰਦੇ ਨੇ prolapse of uterus. Prolapse of uterus we uterus ਤੁਹਾਡੀ ਬਾਹਰ ਨੂੰ ਆਉਣ ਲੱਗ ਗਈ ਪੈਰਾਂ ਭਾਰ ਬੈਠਣ ਨਾਲ। ਬਾਕੀ ਇਹ ਸਮੱਸਿਆ ਬਹੁਤ ਜ਼ਿਆਦਾ ਤਕਰੀਬਨ ਵੱਡੀ ਉਮਰ ਦੇ ਵਿੱਚ ਜਾ ਕੇ ਆਉਂਦੀ ਹੈ। ਜ਼ਿਆਦਾਤਰ ਪਿੰਡਾਂ ਦੇ ਵਿੱਚ ਰਹਿਣ ਵਾਲੀਆਂ ਔਰਤਾਂ ਨੂੰ ਜ਼ਿਆਦਾ ਸਮੱਸਿਆ ਆਉਂਦੀ ਹੈ, ਕਿਉਂਕਿ ਪੈਰਾਂ ਭਾਰ ਬੈਠ ਕੇ ਜ਼ਿਆਦਾ ਕੰਮ ਕਰਦੀਆਂ ਨੇ ਉਹ। ਪੈਰਾਂ ਭਾਰ ਬੈਠ ਕੇ ਆਟਾ ਗੁੰਨ੍ਹਣਾ, ਪੈਰਾਂ ਭਾਰ ਬੈਠ ਕੇ ਪੋਚੇ ਲਾਉਣੇ, ਪੈਰਾਂ ਭਾਰ ਬੈਠ ਕੇ ਜਿੱਦਾਂ ਗੋਹਾ ਕੂੜਾ ਕਰਨਾ। ਸੋ ਪੈਰਾਂ ਭਾਰ ਬੈਠਣ ਨਾਲ ਸਮੱਸਿਆ ਜੋ ਇਹ ਜ਼ਿਆਦਾਤਰ ਆਉਣ ਲੱਗ ਜਾਂਦੀ ਹੈ। ਔਰ ਕਈ ਵਾਰੀ ਕੀ ਹੁੰਦਾ ਵੀ ਜਿੱਦਾਂ ਸਰੀਰ ਦਾ ਜੋ ਢਿੱਲਾਪਣ ਹੋ ਜਾਂਦਾ, ਸਰੀਰ ਦੇ ਵਿੱਚ ਇੰਨੀ ਜ਼ਿਆਦਾ ਢਿੱਲਾਪਣ ਆ ਜਾਂਦਾ ਵੀ ਬੱਚੇਦਾਨੀ ਜਿਸ ਕਰਕੇ ਥੋੜ੍ਹਾ ਜਿਹਾ ਬਾਹਰ ਨੂੰ ਆਉਣਾ ਸੁਭਾਵਿਕ ਹੈ ਵੀ ਆਉਂਦੀ ਹੈ। ਸੋ ਇਹ ਅੱਜ ਜੋ ਫਾਰਮੂਲਾ ਦੱਸਣ ਲੱਗੇ, ਇਹਦੇ ਨਾਲ ਜੋ ਸਰੀਰ ਦਾ ਕਸਾਅ ਵੀ ਪਊਗਾ, ਆਪਾਂ ਕਹਾਂਗੇ ਵੀ ਤੁਹਾਡਾ ਸਰੀਰ ਜੋ ਟਾਈਟਨੈਸ ਆਊਗੀ, ਸਰੀਰ ਦੇ ਵਿੱਚ ਕਸਾਅ ਪਊਗਾ ਔਰ ਜੋ ਤੁਹਾਡਾ ਭਾਰ ਪੈਣਾ ਬਿਲਕੁਲ ਠੀਕ ਹੋ ਜਾਊਗਾ। ਔਰ ਬਹੁਤ ਪਰੇਸ਼ਾਨ ਨੇ ਕਈ ਵਾਰ ਇੱਦਾਂ ਡਾਕਟਰ ਫਿਰ ਕਹਿ ਦਿੰਦੇ ਨੇ ਵੀ ਬੱਚੇਦਾਨੀ ਕਢਵਾ ਲਓ, ਆਪਰੇਸ਼ਨ ਕਰਵਾ ਲਓ, ਬੱਚੇਦਾਨੀ ਰਿਮੂਵ ਕਰਾ ਲਓ। ਕਈ ਵਾਰੀ ਬੱਚੇਦਾਨੀ ਰਿਮੂਵ ਕਰਾਉਣ ਨਾਲ ਆਪਾਂ ਦੇਖਦੇ ਹਾਂ ਵੀ ਬਾਅਦ ਦੇ ਵਿੱਚ ਕੀ ਕੀ ਅੱਗੇ ਰੋਗ ਲੱਗਦੇ ਨੇ, ਸਰੀਰ ਭਾਰੀ ਹੋ ਜਾਂਦਾ ਕਈ ਵਾਰੀ। ਚਲੋ ਮੰਨਿਆ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਵੀ ਕੋਈ ਬਿਮਾਰੀ ਠੀਕ ਹੀ ਨਹੀਂ ਹੋ ਰਹੀ ਦਵਾਈਆਂ ਨਾਲ, ਵੀ ਬੱਚੇਦਾਨੀ ਦਾ ਕੋਈ ਪ੍ਰੋਬਲਮ ਆ ਜਾਂ ਭਾਰ ਪੈਂਦਾ ਜਾਂ ਹੋਰ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਹੁੰਦੀਆਂ ਨੇ ਜਾਂ ਰਸੌਲੀਆਂ ਹੁੰਦੀਆਂ ਨੇ, ਵੀ ਐਂਡ 'ਤੇ ਜਾ ਕੇ ਆਪਰੇਸ਼ਨ ਕਰਨਾ ਹੀ ਪੈਂਦਾ, ਆਪਰੇਸ਼ਨ ਕਰਾਉਣਾ ਪੈਂਦਾ, ਫਿਰ ਕੋਈ ਹੱਲ ਨਹੀਂ ਹੁੰਦਾ ਜਿਹਦਾ ਕੋਈ ਦਵਾਈਆਂ ਨਾਲ ਨਾ ਇਲਾਜ ਹੋਵੇ, ਉਹਦਾ ਆਪਾਂ ਕਹਿ ਸਕਦੇ ਵੀ ਆਪਰੇਸ਼ਨ ਕਰਵਾ ਲਓ। ਬਾਕੀ ਜ਼ਿਆਦਾਤਰ ਕਈ ਵਾਰੀ ਥੋੜ੍ਹੀ ਬਹੁਤੀ ਪ੍ਰੋਬਲਮ ਕਰਕੇ ਵੀ ਆਪਰੇਸ਼ਨ ਕਈ ਵਾਰੀ ਪਹਿਲਾਂ ਕਰੇ ਜਾਂਦੇ ਸੀ। ਸੋ ਹੁਣ ਤਾਂ ਚਲੋ ਬਹੁਤ ਸੂਝ-ਬੂਝ ਨਾਲ ਡਾਕਟਰ ਸਾਰੇ ਜੋ ਸਰਜੀਕਲ ਵਾਲੇ ਨੇ ਜਾਂ ਹੋਰ ਨੇ, ਉਮਰ ਦੇ ਲਿਹਾਜ਼ ਨਾਲ ਆਪਰੇਸ਼ਨ ਕਰਦੇ ਨੇ ਵੀ ਇਹਦੀ ਕਿੰਨੀ ਉਮਰ ਆ ਲੇਡੀਜ਼ ਦੀ, ਵੀ ਇਹਦੀ ਬੱਚੇਦਾਨੀ ਕੱਢਣੀ ਆ ਜਾਂ ਨਹੀਂ ਕੱਢਣੀ। ਬਹੁਤ ਸਿਆਣੇ ਡਾਕਟਰ ਇੱਦਾਂ ਦੀਆਂ ਜੋ ਦੇਖ ਕੇ ਆਪਰੇਸ਼ਨ ਕਰਦੇ ਨੇ। ਸੋ ਪਿਛਲੇ ਸਮੇਂ ਦੇ ਵਿੱਚ ਕਾਫੀ ਕਿਸੇ ਹੋਰ ਤਰੀਕੇ ਨਾਲ ਚੱਲਦਾ ਸੀ। ਮੇਰੇ ਪਿਤਾ ਜੀ ਕੋਲ ਬਹੁਤ ਕੇਸ ਆਉਂਦੇ ਜਿਨ੍ਹਾਂ ਦੀ ਛੋਟੀ ਛੋਟੀ ਉਮਰ ਦੇ ਵਿੱਚ ਬੱਚੇਦਾਨੀ ਕੱਢ ਦਿੱਤੀ ਜਾਂਦੀ ਸੀ।
ਛੋਟੀ ਉਮਰ ਦੇ ਵਿੱਚ ਬੱਚੇਦਾਨੀ ਕੱਢਤੀ ਤੇ ਹੋਰ ਫਿਰ ਰੋਗ ਲੱਗ ਜਾਂਦੇ ਸਰੀਰ ਨੂੰ, ਸਰੀਰ ਭਾਰੀ ਹੋ ਗਿਆ, ਹੋਰ 100 ਰੋਗ ਲੱਗ ਗਏ। ਸੋ ਵੈਸੇ ਸਿਆਣੇ ਡਾਕਟਰ ਬੱਚੇਦਾਨੀ ਛੋਟੀ ਉਮਰ ਦੇ ਵਿੱਚ ਕੱਢਦੇ ਨਹੀਂ, ਔਰ ਜਦੋਂ ਬਹੁਤ ਜ਼ਿਆਦਾ ਨੌਬਤ ਆਉਂਦੀ ਹੈ, ਬਹੁਤ ਜ਼ਿਆਦਾ ਮਤਲਬ ਕਹਿ ਲਈਏ ਵੀ ਬਿਮਾਰੀ ਵੱਧ ਜਾਂਦੀ ਹੈ, ਵੀ ਫਿਰ ਜਦੋਂ ਹੋਰ ਬੱਚੇਦਾਨੀ ਕੱਢਣ ਤੋਂ ਬਿਨਾਂ ਕੋਈ ਹੱਲ ਹੁੰਦਾ ਨਹੀਂ, ਫਿਰ ਬੱਚੇਦਾਨੀ ਕੱਢਣੀ ਪੈਂਦੀ ਹੈ। ਸੋ ਚਲੋ ਆਪਾਂ ਬੱਚੇਦਾਨੀ ਕੱਢਣ ਦੀ ਗੱਲ ਨਹੀਂ ਕਰਦੇ, ਆਪਾਂ ਤੁਹਾਡਾ ਇਲਾਜ ਕਰਨਾ। ਸੋ ਜਿਨ੍ਹਾਂ ਦਾ ਭਾਰ ਪੈਂਦਾ ਉਹਨਾਂ ਵਾਸਤੇ ਬਹੁਤ ਵਧੀਆ ਇਹ ਨੁਸਖਾ, 100% ਜੋ ਤੁਹਾਨੂੰ ਇਹ ਰਾਹਤ ਦਊਗਾ, ਤੁਹਾਡੀ ਬਿਮਾਰੀ ਨੂੰ ਠੀਕ ਕਰੂਗਾ। ਸੋ ਸਰੀਰ ਨੂੰ ਕਸਾਅ ਪਾਊਗਾ। ਸੋ ਕੀ ਲੈਣਾ ਤੁਸੀਂ, ਸਿੰਪਲ ਫਾਰਮੂਲਾ, ਜਿੱਦਾਂ ਤੁਸੀਂ ਬਕੈਨ ਹੁੰਦੇ ਆ ਨਾ, ਨਿੰਮ ਵਰਗੀ ਇੱਕ ਬਕੈਨ, ਬਕੈਨ ਦਾ ਪੇੜ ਹੁੰਦਾ, ਆਮ ਘਰਾਂ ਦੇ ਵਿੱਚ ਲੱਗਿਆ ਹੁੰਦੀ ਹੈ ਬਕੈਨ, ਨਿੰਮ ਦੀ ਤਰ੍ਹਾਂ ਹੀ ਹੁੰਦਾ ਉਹ, ਜਿਵੇਂ ਨਿੰਮ ਦਾ ਪੇੜ ਹੁੰਦਾ ਉਵੇਂ ਬਕੈਨ ਹੁੰਦੀ ਹੈ। ਸੋ ਬਕੈਨ ਦੇ ਪੱਤੇ ਲੈਣੇ ਜਿੱਦਾਂ ਕਿੱਲੋ ਕਿੱਲੋ ਸਾਰੇ ਤਾਜ਼ੇ ਬਕੈਨ ਦੇ ਪੱਤੇ ਲੈ ਕੇ ਉਹਨੂੰ ਚੰਗੀ ਤਰ੍ਹਾਂ ਧੋ ਲਓ, ਇੱਕ ਵਾਰੀ ਧੋ ਕੇ ਪਾਣੀ ਥਾਈਂ ਕੱਢ ਲਓ। ਉਦੋਂ ਬਾਅਦ ਉਹਨੂੰ 5-6 ਲੀਟਰ ਪਾਣੀ ਦੇ ਵਿੱਚ ਉਬਾਲਣਾ, 5-6 ਲੀਟਰ ਪਾਣੀ ਦੇ ਵਿੱਚ ਉਬਾਲਣਾ ਉਹਨੂੰ ਕਿਸੇ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਕੇ ਉਹਨੂੰ ਅੱਗ ਦੇ ਉੱਪਰ 5-6 ਲੀਟਰ ਪਾਣੀ ਦੇ ਵਿੱਚ ਪਾ ਕੇ ਬਕੈਨ ਦੇ ਕਿੱਲੋ ਪੱਤਿਆਂ ਨੂੰ ਉਬਾਲਣਾ। ਉਹਦੇ ਵਿੱਚ ਤੁਸੀਂ ਪਾਉਣੀ ਆ ਫਟਕੜੀ, ਤਕਰੀਬਨ ਫਟਕੜੀ ਉਹਦੇ ਵਿੱਚ ਪਾਣੀ ਆ ਪਾਈਆ ਸਾਰੀ ਫਟਕੜੀ ਪਾ ਦਿਓ, 200 ਗ੍ਰਾਮ 250 ਗ੍ਰਾਮ ਫਟਕੜੀ ਉਹਦੇ ਵਿੱਚ ਪਾ ਕੇ ਪਾਣੀ ਜਦੋਂ ਮੱਚ ਮੱਚ ਕੇ ਅੱਧਾ ਰਹਿ ਗਿਆ, ਜਿਵੇਂ ਪਾਣੀ ਮੰਨ ਲਓ 6-7 ਕਿੱਲੋ ਦੇ ਵਿੱਚੋਂ ਪਾਣੀ 6-7 ਕਿੱਲੋ ਪਾਣੀ ਪਾ ਲਓ ਕਿੱਲੋ ਪੱਤਿਆਂ ਦੇ ਵਿੱਚ, 600 ਕਿੱਲੋ ਪਾਣੀ 6-7 ਦੇ ਵਿੱਚੋਂ ਜਦੋਂ ਪਾਣੀ ਮੱਚ ਕੇ ਅੱਧਾ ਰਹਿ ਗਿਆ ਤਾਂ ਉਹਨੂੰ ਪੁਣ ਕੇ ਠੰਡਾ ਕਰਕੇ, ਜਿਵੇਂ ਪੁਣ ਕੇ ਉਹਨੂੰ ਕੱਚੇ ਘੜੇ ਦੇ ਵਿੱਚ ਪਾ ਕੇ ਰੱਖ ਲਓ, ਜਿੱਦਾਂ ਘੜਾ ਹੁੰਦਾ ਨਾ ਕੱਚਾ ਮਿੱਟੀ ਦਾ, ਉਹ ਘੜੇ ਦੇ ਵਿੱਚ ਪਾ ਕੇ ਆਪਣੇ ਵਾਸ਼ਰੂਮ ਦੇ ਵਿੱਚ ਜਾਂ ਕਿਤੇ ਰੱਖ ਲਓ। ਸੋ ਉਹਦਾ ਪ੍ਰਯੋਗ ਕਿਵੇਂ ਕਰਨਾ, ਜਿੰਨੇ ਵਾਰੀ ਵਾਸ਼ਰੂਮ ਜਾਂਦੇ ਆਪਾਂ, ਜਿੰਨੇ ਵਾਰੀ ਜਿੱਦਾਂ ਬਾਥਰੂਮ ਜਾਂਦੇ ਹੋ, ਪਿਸ਼ਾਬ ਕਰਨ ਵਾਸਤੇ ਜਾਂਦੇ ਹੋ, ਦਿਨ ਦੇ ਵਿੱਚ 2 ਵਾਰੀ, 3 ਵਾਰੀ, 4 ਵਾਰੀ, ਜਿੰਨੇ ਵਾਰੀ ਬਾਥਰੂਮ ਕਰਨ ਵਾਸਤੇ ਜਾਂਦੇ ਹੋ, ਤਾਂ ਉਹ 'ਚੋਂ ਪਾਣੀ ਲੈਣਾ ਥੋੜ੍ਹਾ ਜਿਹਾ ਕੱਪ, ਇੱਕ ਕੱਪ ਪਾਣੀ, ਜਿਵੇਂ 2-3 ਉਂਗਲਾਂ ਪਾਣੀ ਲੈ ਕੇ ਉਹਦੇ ਨਾਲ ਵਾਸ਼ ਕਰਨਾ ਆਪਣਾ ਪ੍ਰਾਈਵੇਟ ਪਾਰਟ, ਜਿੱਦਾਂ ਪ੍ਰਾਈਵੇਟ ਪਾਰਟ ਆਪਣਾ ਜੋ ਉੱਥੋਂ ਉਹ ਵਾਸ਼ ਕਰਨਾ ਉਸ ਪਾਣੀ ਦੇ ਨਾਲ। ਸੋ ਛਿੱਟੇ ਮਾਰਨੇ ਉਹਦੇ, ਮਤਲਬ ਉਦੋਂ ਹੋਰ ਬਾਅਦ ਦੂਜਾ ਪਾਣੀ ਨਹੀਂ ਆਪਾਂ ਵਰਤਣਾ। ਉਹ ਪਾਣੀ ਨੂੰ ਜਿੱਦਾਂ ਤੁਸੀਂ 2-3 ਦਿਨ ਦੇ ਵਿੱਚ ਖਤਮ ਕਰ ਲੈਣਾ, ਸਿਰਫ 2-3 ਦਿਨ ਪਾਣੀ ਨੂੰ ਵਰਤਣਾ, ਉਹ ਜੋ ਘੜੇ ਦੇ ਵਿੱਚ ਰੱਖਿਆ ਹੋਇਆ ਪਾਣੀ ਆ ਉਹ ਉਦੋਂ ਬਾਅਦ ਫਿਰ ਹੋਰ ਬਣਾ ਲਓ। ਸੋ ਇਹ ਨਿਯਮਿਤ ਰੂਪ ਨਾਲ ਤੁਸੀਂ ਲਗਾਤਾਰ ਕੁਝ ਦਿਨ ਇਹਦਾ ਕਰੋ ਪ੍ਰਯੋਗ, ਬਿਲਕੁਲ 100% ਮੈਂ ਕਹਿ ਸਕਦਾ ਤੁਹਾਡੀ ਭਾਰ ਪੈਣ ਦੀ ਬਿਮਾਰੀ ਜਿੰਨੀ ਮਰਜ਼ੀ ਪੁਰਾਣੀ ਹੈ ਬਿਲਕੁਲ ਜੜ੍ਹ ਤੋਂ ਠੀਕ ਹੋ ਜੂਗੀ। ਚਾਹੇ ਤੁਹਾਡੀ ਉਮਰ 80 ਸਾਲ ਦੀ ਹੋਊਗੀ, ਚਾਹੇ 70 ਸਾਲ ਦੀ ਹੈ ਜਾਂ ਛੋਟੀ ਉਮਰ, ਤੁਹਾਡੀ ਵੱਡੀ ਉਮਰ ਦੇ ਵਿੱਚ ਜਾ ਕੇ ਵੀ ਇਹ ਜੋ ਇਹ ਨੁਸਖਾ ਦੱਸਿਆ ਤੁਹਾਨੂੰ 100% ਕਾਮਯਾਬ ਰਹੂਗਾ, ਤੁਹਾਡੇ ਵਾਸਤੇ ਲਾਹੇਵੰਦ ਰਹੂਗਾ। ਸੋ ਬਾਕੀ ਖਾਣ ਵਾਸਤੇ ਤੁਸੀਂ ਕੀ ਲੈ ਸਕਦੇ ਹੋ? ਖਾਣ ਵਾਸਤੇ ਸੁਪਾਰੀ ਪਾਕ ਲੈ ਲਓ, ਸੁਪਾਰੀ ਪਾਕ ਕਿਸੇ ਵਧੀਆ ਕੰਪਨੀ ਦਾ ਲੈ ਲਓ, ਕੋਈ ਵੀ ਹਮਦਰਦ ਦਾ ਜਾਂ ਹੋਰ ਕਿਸੇ ਕੰਪਨੀ ਦਾ ਵਧੀਆ ਦਾ। ਸੁਪਾਰੀ ਪਾਕ ਦਾ 1 ਚਮਚਾ ਸਵੇਰੇ, 1 ਚਮਚਾ ਸ਼ਾਮ ਨੂੰ ਕੋਸੇ ਦੁੱਧ ਨਾਲ ਸੇਵਨ ਕਰਨਾ ਉਹਦਾ। ਸੁਪਾਰੀ ਪਾਕ 1 ਚਮਚਾ ਸਵੇਰੇ, 1 ਚਮਚਾ ਸ਼ਾਮ ਨੂੰ, ਉਹ ਖਾਣ ਵਾਸਤੇ ਆ। ਸੋ ਐਕਸਟਰਨਲ ਯੂਜ਼ ਵਾਸਤੇ ਜੋ ਵਾਸ਼ ਕਰਨ ਵਾਸਤੇ ਆਪਾਂ ਨੇ ਆਹ ਪ੍ਰਯੋਗ ਕਰਨਾ। ਸੋ ਇਹਦਾ ਵੱਧ ਤੋਂ ਵੱਧ ਤੁਸੀਂ ਵੀਡੀਓ ਸ਼ੇਅਰ ਕਰੋ, ਮਤਲਬ ਬਹੁਤ ਜ਼ਿਆਦਾ ਮਾਤਾਵਾਂ, ਭੈਣਾਂ, ਹੋਰ ਔਰਤਾਂ ਵੱਡੀ ਛੋਟੀ ਉਮਰ ਦੀਆਂ ਬਹੁਤ ਜ਼ਿਆਦਾ ਇਹ ਬਿਮਾਰੀ ਤੋਂ ਪਰੇਸ਼ਾਨ ਨੇ।
ਸੋ ਬਾਕੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬਾਕੀ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਸਬਸਕ੍ਰਾਈਬ ਕਰ ਲਿਓ। ਸੋ ਬਾਕੀ ਹੋਰ ਵੀਡੀਓ ਲੈ ਕੇ ਜਲਦੀ ਤੁਹਾਡੀ ਸੇਵਾ ਚਾਹੂੰਗਾ। ਬਾਕੀ ਮੈਨੂੰ ਪੁੱਛਦੇ ਹੋ ਤੁਸੀਂ ਵੀ ਤੁਹਾਨੂੰ ਮਿਲਣਾ ਅਸੀਂ ਕਿੱਥੇ ਮਿਲੀਏ, ਧੂਰੀ ਸ਼ਹਿਰ ਦੇ ਵਿੱਚ ਆਪਣਾ ਬਿਲਕੁਲ ਫਲਾਈਓਵਰ ਦੇ ਨੇੜੇ OLD Ayurveda ਨਾਮ ਤੇ ਉੱਥੇ ਆਪਣਾ ਦਵਾਖਾਨਾ OLD Ayurveda. ਉੱਥੇ ਆ ਕੇ ਤੁਸੀਂ ਮੈਨੂੰ ਚਰਨ ਕਮਲ ਨੂੰ ਐਤਵਾਰ, ਸੋਮਵਾਰ, ਸ਼ੁੱਕਰਵਾਰ 11 ਤੋਂ 5 ਵਜੇ ਤੱਕ ਮਿਲਦਾ। ਅਗਰ ਮਿਲਣਾ ਚਾਹੁੰਦੇ ਹੋਣੇ ਉੱਥੇ ਆ ਕੇ ਤੁਸੀਂ ਮਿਲ ਸਕਦੇ ਹੋ, ਮੈਨੂੰ ਫੋਨ ਕਰਕੇ ਉੱਥੇ ਆ ਕੇ ਮਿਲ ਸਕਦੇ ਹੋ। ਸੋ ਕਿਰਪਾ ਕਰਕੇ ਫੋਨ ਕਰਕੇ ਹੀ ਆਓ ਜਿਹਨੇ ਆਉਣਾ ਹੋਵੇ, ਸੋ ਫੋਨ ਕਰੇ ਬਿਨਾਂ ਨਾ ਆਇਓ। ਸੋ ਬਾਕੀ ਵੀਡੀਓ ਸ਼ੇਅਰ ਕਰ ਦਿਓ, ਅਗਰ ਚੰਗੀ ਲੱਗੇ ਲਾਈਕ ਕਰ ਦਿਓ ਵੀਡੀਓ ਨੂੰ, ਔਰ ਵੱਧ ਤੋਂ ਵੱਧ ਤੁਸੀਂ ਹੋਰਾਂ ਤੱਕ ਪਹੁੰਚਾਓ ਇਹ ਜਾਣਕਾਰੀ ਨੂੰ। ਬਹੁਤ ਜ਼ਿਆਦਾ ਔਰਤਾਂ, ਲੇਡੀਜ਼ ਬਹੁਤ ਜ਼ਿਆਦਾ ਪਰੇਸ਼ਾਨ ਨੇ ਬਿਮਾਰੀ ਤੋਂ, ਕਈਆਂ ਨੂੰ ਬੱਚੇਦਾਨੀ ਕਢਾਉਣੀ ਪੈ ਜਾਂਦੀ ਹੈ ਵੀ ਜਦੋਂ ਠੀਕ ਨਹੀਂ ਹੁੰਦੀ। ਸੋ ਬੱਚੇਦਾਨੀ ਕਢਾਉਣ ਦੀ ਨੌਬਤ ਨਾ ਆਵੇ, ਵੱਧ ਤੋਂ ਵੱਧ ਸ਼ੇਅਰ ਕਰਿਓ, ਇਹ ਫਾਰਮੂਲਾ ਵਰਤੋ। ਸੋ ਬਾਕੀ ਸਭ ਦਾ ਧੰਨਵਾਦ ਕਰਦਾ ਔਰ ਖੁਸ਼ ਰਹੋ, ਤੰਦਰੁਸਤ ਰਹੋ।